ਅੱਜ ਅਸੀਂ ਦੋ ਕਿਤਾਬਾਂ ਇੱਥੇ ਰਿਲੀਜ਼ ਕਰਨ ਜਾ ਰਹੇ ਹਾਂ। ਲਿਖਿਆ ਤੇ ਪੰਜਾਬ ਦੀ ਜਿਹੜੀ ਐਗਰੀਕਲਚਰ ਹੈਗੀ ਹੈ ਤੇ ਇਹਦਾ ਸਾਡੀਆਂ ਹੁਣ ਕੀ ਪ੍ਰੋਬਲਮਸ ਆ ਰਹੀਆਂ ਨੇ, ਸਾਡੇ ਉਹ ਪ੍ਰੋਬਲਮਸ ਕਿਵੇਂ ਸੋਲਵ ਹੋ ਸਕਦੀਆਂ ਨੇ, ਜੋ ਅਸੀਂ ਐਗਰੀਕਲਚਰ ਪਾਲਿਸੀਜ਼ ਬਣਾ ਰਹੇ ਹਾਂ ਉਹਦੇ ਬਾਰੇ ਵੀ ਲਿਖਿਆ। ਤੇ ਜਿਹੜੀ ਸਾਡੀ ਅਗਲੀ ਯੰਗ ਜਨਰੇਸ਼ਨ ਹੈ ਖੇਤੀ ਤੋਂ ਦੂਰ ਜਾ ਰਹੀ ਹੈ ਤੇ ਉਹਦੇ ਬਾਰੇ ਵੀ ਲਿਖਿਆ ਕਿ ਉਹਨਾਂ ਨੂੰ ਅਸੀਂ ਖੇਤੀ ਦੇ ਨਾਲ ਕਿਵੇਂ ਜੋੜਨਾ। ਇੱਕ ਕਿਤਾਬ ਅਸੀਂ ਹੋਰ ਜੋ ਸਾਡੇ ਹੀ ਮੈਡਮ ਨੇ ਇੱਥੇ, ਉਹਨਾਂ ਨੇ ਕਿਤਾਬ ਲਿਖੀ ਹੈ ਦਰੀਆਂ ਵਾਲੀ ਪੇਟੀ। ਤੇ ਪਹਿਲਾਂ ਗੱਦੇ ਨਹੀਂ ਸੀ ਹੁੰਦੇ, ਉਦੋਂ ਦਰੀਆਂ ਹੀ ਆਪਾਂ ਬੈੱਡਾਂ 'ਤੇ ਵਿਛਾਉਂਦੇ ਸੀ ਤੇ ਉਹ ਬ ਜਿਹੜੀਆਂ ਦਰੀਆਂ ਸੀ ਕਪਾਹ ਤੋਂ ਬਣਦੀਆਂ ਸੀ, ਸਾਰਾ ਕੰਮ ਲੇਡੀਜ਼ ਕਰਦੀਆਂ ਹੁੰਦੀਆਂ ਸੀ। ਉਹਦੇ ਬਾਰੇ ਸਾਰੀ ਕਲੈਕਸ਼ਨ ਕੀਤੀ ਹੈ, ਉਹ ਉਹ ਕਾਫੀ ਟੇਬਲ ਬੁੱਕ ਹੈ, ਉਹ ਵੀ ਰਿਲੀਜ਼ ਕਰਾਂਗੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਬੂਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ P A U ਤੇ ਲਗਾਤਾਰ ਬਹੁਤ ਸਾਰੀ ਐਕਟੀਵਿਟੀਜ਼ ਚੱਲ ਰਹੀਆਂ, ਜਿੱਥੇ ਇੱਕ ਪਾਸੇ ਫਲਾਵਰ ਸ਼ੋਅ ਚੱਲ ਰਿਹਾ, ਉੱਥੇ ਮੈਂ ਅਗਰ ਗੱਲ ਕਰਾਂ ਤੇ ਅੱਜ ਬਹੁਤ ਖੂਬਸੂਰਤ ਦੋ ਕਿਤਾਬਾਂ ਜਿਹੜੀਆਂ ਨੇ ਬਹੁਤ ਵਧੀਆ ਟੌਪਿਕ ਤੇ ਜਿਹੜੀਆਂ ਰਿਲੀਜ਼ ਕੀਤੀਆਂ ਗਈਆਂ ਨੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੱਲ ਕਰਦੇ ਵੀਸੀ ਸਰ ਨਾਲ, ਜਾਣਦੇ ਕਿਹੜੀਆਂ ਦੋ ਕਿਤਾਬਾਂ ਨੇ, ਕਿਹੜੀਆਂ ਟੌਪਿਕਸ ਤੇ ਜਿਹੜੇ ਆ ਰਿਲੀਜ਼ ਕੀਤੀਆਂ ਗਈਆਂ ਨੇ। ਸਤਿ ਸ਼੍ਰੀ ਅਕਾਲ sir, welcome to Ludhiana live.
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਦੋ ਕਿਤਾਬਾਂ ਇੱਥੇ ਰਿਲੀਜ਼ ਕਰਨ ਜਾ ਰਹੇ ਹਾਂ। ਪਹਿਲੀ ਕਿਤਾਬ ਡਾਕਟਰ ਜਗਦੀਸ਼ ਜਗਤਾਰ ਸਿੰਘ ਧੀਮਾਨ ਉਹਨਾਂ ਨੇ ਲਿਖੀ ਹੈ।
ਹੂੰ ਹੂੰ
ਇਹਦੇ ਵਿੱਚ ਉਹਨਾਂ ਨੇ ਡਾਕਟਰ ਸੁਖਦੇਵ ਸਿੰਘ ਜੋ ਸਾਡੇ ਪੰਜਾਬ ਦੇ ਐਗਰੀਕਲਚਰ ਪਹਿਲਾਂ ਡਾਇਰੈਕਟਰ ਐਗਰੀਕਲਚਰ ਰਹੇ ਨੇ, ਫਿਰ ਦਿੱਲੀ ਜਾ ਕੇ ਐਗਰੀਕਲਚਰ ਕਮਿਸ਼ਨਰ ਵੀ ਰਹੇ ਨੇ ਅਤੇ ਉੱਥੇ ਐਡੀਸ਼ਨਲ ਸੈਕਟਰੀ ਐਗਰੀਕਲਚਰ ਦੇ ਵੀ ਰਹੇ ਨੇ, ਅਤੇ ਉਹਨਾਂ ਦੀ ਜੀਵਨੀ ਬਾਰੇ ਬਹੁਤ ਕੁਛ ਲਿਖਿਆ।
ਜੀ
ਅਤੇ ਪੰਜਾਬ ਦੀ ਜਿਹੜੀ ਐਗਰੀਕਲਚਰ ਹੈਗੀ ਹੈ ਅਤੇ ਇਹਦਾ ਸਾਡੀਆਂ ਹੁਣ ਕੀ ਪ੍ਰੋਬਲਮਸ ਆ ਰਹੀਆਂ ਨੇ, ਸਾਡੇ ਉਹ ਪ੍ਰੋਬਲਮਸ ਕਿਵੇਂ ਸੋਲਵ ਹੋ ਸਕਦੀਆਂ ਨੇ, ਜੋ ਅਸੀਂ ਐਗਰੀਕਲਚਰ ਪਾਲਿਸੀਜ਼ ਬਣਾ ਰਹੇ ਹਾਂ ਉਹਦੇ ਬਾਰੇ ਵੀ ਲਿਖਿਆ। ਅਤੇ ਜਿਹੜੀ ਸਾਡੀ ਅਗਲੀ ਯੰਗ ਜਨਰੇਸ਼ਨ ਹੈ ਖੇਤੀ ਤੋਂ ਦੂਰ ਜਾ ਰਹੀ ਹੈ ਅਤੇ ਉਹਦੇ ਬਾਰੇ ਵੀ ਲਿਖਿਆ ਕਿ ਉਹਨਾਂ ਨੂੰ ਅਸੀਂ ਖੇਤੀ ਦੇ ਨਾਲ ਕਿਵੇਂ ਜੋੜਨਾ।
ਹੂੰ ਹੂੰ ਕਿੰਨੇ ਪੰਨੇ ਦੀ ਸਰ ਕਿਤਾਬ ਹੈ ਸਾਰੀ?
ਇਹ ਕਿਤਾਬ ਨੇ ਮੈਨੂੰ ਨਹੀਂ ਪਤਾ ਕਿੰਨੇ ਆ।
ਠੀਕ ਹੈ।
ਅਤੇ ਇੱਕ ਕਿਤਾਬ ਅਸੀਂ ਹੋਰ ਜੋ ਸਾਡੇ ਹੀ ਮੈਡਮ ਨੇ ਇੱਥੇ, ਅਤੇ ਉਹਨਾਂ ਨੇ ਪਹਿਲਾਂ ਏ ਡੀ ਸੀ ਸੀ ਸਾਡੇ, ਉਹਨਾਂ ਨੇ ਕਿਤਾਬ ਲਿਖੀ ਹੈ ਦਰੀਆਂ ਵਾਲੀ ਪੇਟੀ।
ਹੂੰ ਹੂੰ ਦਰਿਆ ਵੇ।
ਅਤੇ ਕਦੇ ਹੁਣ ਤਾਂ ਗੱਦੇ ਆ ਗਏ, ਅਤੇ ਪਹਿਲਾਂ ਗੱਦੇ ਨਹੀਂ ਸੀ ਹੁੰਦੇ, ਉਦੋਂ ਦਰੀਆਂ ਹੀ ਆਪਾਂ ਬੈੱਡਾਂ 'ਤੇ ਵਿਛਾਉਂਦੇ ਸੀ ਅਤੇ ਉਹ ਬ ਜਿਹੜੀਆਂ ਦਰੀਆਂ ਸੀ ਕਪਾਹ ਤੋਂ ਬਣਦੀਆਂ ਸੀ, ਸਾਰਾ ਕੰਮ ਲੇਡੀਜ਼ ਕਰਦੀਆਂ ਹੁੰਦੀਆਂ ਸੀ।
ਹੂੰ ਹੂੰ
ਅਤੇ ਉਹ ਦਰੀਆਂ ਦੇ ਉਹਨੇ ਬਹੁਤ ਨਮੂਨੇ ਜਿਹੜੇ ਡਿਜ਼ਾਇਨ ਪਾਏ ਹੋਏ ਸੀ।
ਹੂੰ ਹੂੰ
ਹੁਣ ਤਾਂ ਆਪਾਂ ਡਿਜ਼ਾਇਨਿੰਗ ਕਰਦੇ ਹਾਂ, ਡਿਜ਼ਾਇਨਰ ਆ ਗਏ ਕੰਪਿਊਟਰ 'ਤੇ, ਉਹ ਸਾਰੇ ਹੈਂਡਮੇਡ ਹੀ ਹੈ। ਉਹਦੇ ਬਾਰੇ ਸਾਰੀ ਕਲੈਕਸ਼ਨ ਕੀਤੀ ਹੈ, ਉਹ ਉਹ ਕਾਫੀ ਟੇਬਲ ਬੁੱਕ ਹੈ, ਉਹ ਵੀ ਰਿਲੀਜ਼ ਕਰਾਂਗੇ।
ਤੇ ਸਰ ਕੌਣ ਇਸ ਮੌਕੇ ਤੇ ਕੌਣ ਕੌਣ ਉਪਸਥਿਤ ਹੈਗੇ ਨੇ?
ਇਹਦੇ 'ਚ ਡਾਕਟਰ ਸੁਖਦੇਵ ਸਿੰਘ ਖੁਦ ਇੱਥੇ ਆਏ ਨੇ, ਉਹ ਨੱਬੇ ਸਾਲ ਤੋਂ ਉੱਤੇ ਨੇ, ਚੰਡੀਗੜ੍ਹ ਰਹਿੰਦੇ ਨੇ, ਉਹ ਵੀ ਆਏ ਨੇ। ਅਤੇ ਉਸ ਤੋਂ ਬਾਅਦ ਸਾਡੇ ਰਜਿਸਟਰਾਰ ਸਾਹਿਬ, ਅਸੀਂ ਸਾਡੇ ਯੂਨੀਵਰਸਿਟੀ ਦੇ ਹੋਰ ਡੀਨ ਡਾਇਰੈਕਟਰ ਆਫੀਸਰਸ ਹੋਣਗੇ ਅਤੇ ਡਾਕਟਰ ਗੁਰਭਜਨ ਗਿੱਲ ਜੋ ਪੰਜਾਬੀ ਦੇ ਉੱਘੇ ਮਤਲਬ ਕਵਿਤਾ ਰਾਈਟਰ ਨੇ, ਸਾਰੇ ਜਾਣਦੇ ਨੇ। ਹੋਰ ਵੀ ਲੁਧਿਆਣੇ ਦੇ ਬੜੇ ਪਤਵੰਤੇ ਸੱਜਣ, ਐਗਰੀਕਲਚਰ ਮਹਿਕਮੇ ਵਿੱਚੋਂ ਵੀ ਡਿਪਟੀ ਡਾਇਰੈਕਟਰ ਜਿਹੜੇ ਰਿਟਾਇਰ ਹੋਏ ਨੇ, ਜੁਆਇੰਟ ਡਾਇਰੈਕਟਰ ਰਿਟਾਇਰ ਹੋਏ ਨੇ, ਉਹ ਵੀ ਆਏ ਹੋਏ ਨੇ।
ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਬੂਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।